ਆਮ ਘਰਾਂ ਦੇ ਧੀਆਂ ਪੁੱਤ ਹੁਣ ਜਿਹੜਾ ਅਫਸਰਾਂ ਦੇ ਗਲਾਂ ਨੂੰ ਹੱਥ ਪਾਉਣ ਲੱਗ ਗਏ ਨੇ।
ਸਾਡੀ ਸਰਕਾਰ, ਤੁਸੀਂ ਸਾਨੂੰ ਵੀ ਸਮਝਦੇ ਕੁਝ ਨਹੀਂ ਹੈ।
ਜਿਵੇਂ ਤੁਸੀਂ ਵੀਡੀਓ ਦੇਖੀ ਹੋਣੀ ਆ ਕਿ ਖਰੜ ਦੇ ਵਿੱਚ ਇੱਕ ਆਪਣੇ ਆਪ ਨੂੰ ਜਿਹੜਾ ਜ਼ਿਲ੍ਹਾ ਯੂਥ ਪ੍ਰਧਾਨ ਕਹਿ ਰਿਹਾ, ਉਹਨੇ ਸਿੱਧਾ ਜਾ ਕੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਈਓ ਨੂੰ ਲਾਈਵ ਹੀ ਕਰਤਾ ਪਤੰਦਰ ਨੇ। ਕਹਿੰਦਾ ਜੀ ਤੁਸੀਂ ਮੈਨੂੰ ਜਾਣਦੇ ਨਹੀਂ ਕਿ ਮੈਂ ਇਹ ਤੋਂ ਪਹਿਲਾਂ ਜਿਹੜਾ ਖਰੜ ਦਾ ਇੰਸਪੈਕਟਰ ਸੀਗਾ, ਜਿਹੜਾ ਇੱਥੇ ਟ੍ਰੈਫਿਕ ਇੰਚਾਰਜ ਸੀ, ਉਹਨੂੰ ਪੁੱਛ ਕੇ ਦੇਖੋ ਮੈਂ ਕੌਣ ਆ। ਮਤਲਬ ਸਰਕਾਰੀ ਕੰਮਾਂ ਦੇ ਵਿੱਚ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੇ ਲੋਕਾਂ ਦੀ ਕਿੰਨੀ ਦਖਲਅੰਦਾਜ਼ੀ ਹੈ, ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਆਪਣੇ ਆਪ ਨੂੰ ਜ਼ਿਲ੍ਹਾ ਪ੍ਰਧਾਨ ਦੱਸਣ ਵਾਲਾ ਇੱਕ ਟ੍ਰੈਫਿਕ ਇੰਚਾਰਜ ਨੂੰ, ਇੱਕ ਇੰਸਪੈਕਟਰ ਨੂੰ ਜਿਹੜਾ ਹੈਗਾ ਉਹਦੇ ਨਾਲ ਕੀ ਕੀਤਾ ਹੋਣਾ, ਇਹ ਤਾਂ ਹੁਣ ਇਤਿਹਾਸ 'ਚ ਜਾ ਕੇ ਪਤਾ ਲੱਗਣਾ। ਮਤਲਬ ਮੌਜੂਦਾ ਸਰਕਾਰ ਆਪਣੀ ਦਾ ਜਿਹੜਾ ਪੂਰਾ ਧੌਂਸ ਆ ਜਿਹੜਾ ਜਮਾ ਰਿਹਾ। ਦੂਸਰੇ ਪਾਸੇ ਈਓ ਜਿਹੜਾ ਹੈਗਾ ਉਹ ਇੱਕ ਲਾਚਾਰ ਹੋ ਕੇ, ਉਹਨੂੰ ਪਤਾ ਕਿ ਸਾਹਮਣੇ ਲਾਈਵ ਹੋਈ ਜਾਂਦਾ, ਵੀਡੀਓ ਬਣੀ ਜਾਂਦੀ ਆ, ਉਹ ਕਹਿੰਦਾ ਜੀ ਕੰਮ ਦੱਸੋ। ਉਹ ਕਹਿੰਦਾ ਯਾਰ ਕੰਮ ਤਾਂ ਮੈਂ ਆਪੇ ਕਰਾ ਲੂੰ, ਠੀਕ ਆ, ਤੂੰ ਦੱਸ ਮੇਰਾ ਫੋਨ ਕਿਉਂ ਨਹੀਂ ਚੱਕਦਾ? ਉਹ ਕਹਿੰਦਾ ਜੀ ਮੈਂ ਜਿਹੜਾ ਬਿਜੀ ਸੀ ਨਹੀਂ ਚੱਕਿਆ। ਕਹਿੰਦਾ ਯਾਰ ਤੂੰ ਕਿ ਮੇਰਾ ਜੇ ਫੋਨ ਨਾ ਚੱਕਿਆ ਤਾਂ ਜਿਹੜਾ ਹੈਗਾ ਤੇਰੇ ਨਾਲ ਉਹ ਇੰਸਪੈਕਟਰ ਵਾਲੀ ਕਰੂੰ ਜਿਹੜੀ ਕਿ ਇਹ ਤੋਂ ਪਹਿਲਾਂ ਹੋਈ ਹੈ। ਤਾਂ ਇੱਥੇ ਇੱਕ ਗੱਲ ਹੈ, ਇਹ ਮਾਮਲਾ ਜਿਹੜਾ ਹੈਗਾ ਜਾਂਚ ਦਾ ਬਣਦਾ ਕਿ ਇਹਦੇ ਪਿੱਛੇ ਉਹ ਇੰਸਪੈਕਟਰ ਨਾਲ ਜਿਹੜਾ ਹੈਗਾ ਇਹਨਾਂ ਨੇ ਕੀ ਕੀਤੀ ਸੀ, ਕਿ ਅਫਸਰਸ਼ਾਹੀ ਇੰਨੇ ਦਬਾਅ ਹੇਠ ਹੈ ਕਿ ਜਿਹੜਾ ਹੈਗਾ ਜ਼ਿਲ੍ਹਾ ਪ੍ਰਧਾਨਾਂ ਦੇ ਜਿਹੜਾ ਹੈਗਾ ਐਡੇ ਐਡੇ ਜਿਹੜਾ ਕੰਮ ਕਰਵਾਏ ਜਾ ਰਿਹਾ। ਦੂਜੇ ਪਾਸੇ ਜਿਹੜਾ ਉਹ ਕੰਮ ਕਰਵਾਇਆ ਜਾ ਰਿਹਾ, ਉਹ ਕਹਿ ਰਿਹਾ, ਉਹ ਤੋਂ ਬਾਅਦ ਮੀਡੀਆ ਬਾਈਟਸ ਵੀ ਹੋਈਆਂ ਸੁਖਦੇਵ ਸਿੰਘ ਈਓ ਅਫਸਰ ਨਾਲ, ਉਹ ਕਹਿੰਦਾ ਜੀ ਇਹ ਮੈਨੂੰ ਕਹਿੰਦਾ ਸੀ ਇਲੀਗਲ ਨਕਸ਼ੇ ਪਾਸ ਕਰ ਦਿਓ, 3 ਇਲੀਗਲ ਨਕਸ਼ੇ। ਜਿਹੜਾ ਖਰੜ ਹੈ ਇਹਦੇ ਵਿੱਚ ਪਹਿਲਾਂ ਹੀ ਜਿਹੜੀਆਂ ਇਲੀਗਲ ਕਲੋਨੀਆਂ ਬਹੁਤ ਜ਼ਿਆਦਾ ਕੱਟੀਆਂ ਹੋਈਆਂ ਨੇ, ਠੀਕ ਆ। ਇੱਥੋਂ ਦੀ ਮੰਤਰੀ ਸਾਹਿਬਾਂ ਨੂੰ ਆਪਾਂ ਜਾਣਦੇ ਹਾਂ, ਹੁਣ ਵਾਲਿਆਂ ਨੂੰ ਜਾਣਦੇ ਹਾਂ, ਪੁਰਾਣਿਆਂ ਨੂੰ ਜਾਣਦੇ ਹਾਂ ਕਿ ਜਿਹੜਾ ਹੈਗਾ ਪਿੰਡਾਂ ਦੇ ਲੋਕ ਕਹਿ ਰਹੇ ਆ ਵੀ ਕਿੰਨੀ ਕਿੰਨੀ ਜ਼ਮੀਨ ਇਹਨਾਂ ਨੇ ਬਣਾਈ ਹੋਈ ਹੈ, ਠੀਕ ਆ। ਮਤਲਬ ਕੀ ਆ ਕਿ ਜਿਹੜਾ ਇਲੀਗਲ ਕੰਮ ਕਰਾਉਣ ਵਾਸਤੇ ਅਫਸਰਾਂ ਦੇ ਉੱਪਰ ਪ੍ਰੈਸ਼ਰ ਪਾਇਆ ਜਾ ਰਿਹਾ, ਅਫਸਰ ਜਿਹੜੇ ਹੈਗਾ ਸਿਰ ਸੁੱਟ ਕੇ ਇਹਨਾਂ ਦੇ ਕੰਮ ਕਰ ਰਹੇ ਆ। ਕੀ ਪੰਜਾਬ ਸਰਕਾਰ ਆ ਜਿਹੜੀ, ਠੀਕ ਆ, ਉਹਨਾਂ ਨੂੰ ਇਹ ਚਲਾਉਣਗੇ? ਕੀ ਆਮ ਆਦਮੀ ਪਾਰਟੀ ਨੇ ਹੁਣ ਦੂਜਾ ਤਰੀਕਾ ਅਪਣਾ ਲਿਆ ਕਿ ਜਿਹੜਾ 3.75 ਸਾਲ ਹੋ ਗਏ ਸਰਕਾਰ ਨੂੰ, ਜਿਹੜਾ ਕਿ ਸਰਕਾਰ ਦੀ ਕਾਰਗੁਜ਼ਾਰੀ ਤੁਹਾਨੂੰ ਪਤਾ ਹੀ ਆ, 3.75 ਲੱਖ ਕਰੋੜ ਰੁਪਏ ਦਾ ਸਰਕਾਰ ਜਿਵੇਂ ਕਰਜ਼ਾ ਹੋ ਗਿਆ, ਸਰਕਾਰ ਤੋਂ ਪੱਚ ਤੱਕ ਲੱਗੇ ਨਹੀਂਗੇ ਸੜਕਾਂ ਤੇ, ਕਿਸੇ ਨੂੰ ਰੁਜ਼ਗਾਰ ਨਹੀਂ ਦਿੱਤਾ ਗਿਆ, ਠੀਕ ਹੈ, ਨਸ਼ਾ ਜਿਉਂਦਾ ਤਿਉਂ ਹੈ, ਬੇਅਦਬੀਆਂ ਦਾ ਇਨਸਾਫ ਕਿੱਥੇ ਹੈ? ਇਹ ਸਾਰੀਆਂ ਚੀਜ਼ਾਂ ਤੋਂ ਜਿਹੜਾ ਹੈਗਾ ਸਰਕਾਰ ਆਪਣੇ ਪੱਲਾ ਝਾੜਨ ਦੇ ਵਾਸਤੇ ਕੀ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਪ੍ਰਧਾਨ ਹੋਣਗੇ ਜਾਂ ਜ਼ਿਲ੍ਹੇ ਦੇ ਆਗੂ ਹੋਣਗੇ, ਹੁਣ ਇਹ ਟ੍ਰੈਂਡ ਚੱਲੂਗਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਉਹ ਜਿਹੜਾ ਅਫਸਰਾਂ ਦੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਕਿਸੇ ਐਸਐਸਪੀ ਦੇ ਦਫ਼ਤਰ ਦੇ ਵਿੱਚ, ਇਹ ਐਸਐਸਪੀ ਵਾਲਾ ਵੀ ਰੌਲਾ ਪਿਆ ਸੀ ਸਾਡੇ ਮੁਕਤਸਰ ਵਾਲੇ ਪਾਸੇ, ਜਿਹੜਾ ਅੰਦਰ ਆਮ ਆਦਮੀ ਪਾਰਟੀ ਵਾਲੇ ਗਏ ਤੇ ਬਾਹਰ ਆ ਕੇ ਕਹਿੰਦੇ ਸਾਡੀ ਗੱਲ ਨਹੀਂ ਸੁਣਦਾ। ਉਦੋਂ ਬਾਅਦ ਹੋ ਸਕਦਾ ਆਉਣ ਵਾਲੇ ਸਮੇਂ ਡੀਸੀਆਂ ਦੇ ਦਫ਼ਤਰਾਂ ਦੇ ਵਿੱਚ ਵੀ ਇਹ ਕੰਮ ਚੱਲ ਪਏ। ਪਰ ਜਿਹੜੇ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ ਨੇ, ਜਿਹੜੇ ਆਪਾਂ ਅੱਗੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਇਹ ਗੱਲਾਂ ਦਾ ਨੋਟਿਸ ਲੈਣਾ ਚਾਹੀਦਾ। ਤਾਂ ਤੁਸੀਂ ਜਨਤਾ ਦੇ ਨੁਮਾਇੰਦੇ ਹੋ, ਤੁਸੀਂ ਜਨਤਾ ਦੇ ਕੰਮ ਕਰਨੇ ਆ, ਨਾ ਕਿ ਇਹਨਾਂ ਦੇ ਦਬਾਅ ਹੇਠ ਕਿਤੇ ਕਿਸੇ ਅਫਸਰ ਦੀ ਬਦਲੀ ਕਰ ਦਿੰਦੇ ਹੋ, ਕਿਤੇ ਕਿਸੇ ਦਾ ਅਫਸਰ ਨੂੰ ਚੱਕ ਕੇ ਦੂਜੇ ਪਾਸੇ ਮਾਰਦੇ ਹੋ।
ਪਹਿਲਾਂ ਵੀ ਸਰਕਾਰਾਂ ਇਹੀ ਕੁਝ ਕਰਦੀਆਂ ਰਹੀਆਂ, ਇਹ ਕੋਈ ਨਵਾਂ ਨਹੀਂ, ਪਰ ਇਹਨਾਂ ਨੇ ਟ੍ਰੈਂਡ ਬਦਲਿਆ। ਇਹ ਹੁਣ ਲਾਈਵ ਕੈਮਰਾ ਹੋ ਕੇ ਸਾਹਮਣੇ ਧਮਕੀਆਂ ਦਿੰਦੇ ਨੇ ਤੇ ਅਫਸਰਾਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨੀ, ਜਦ ਕਿ ਅਫਸਰ ਜਿਹੜੇ ਹੈਗੇ ਵਿਚਾਰੇ ਉਹ ਕਹਿੰਦੇ ਯਾਰ ਆਪਾਂ ਨੂੰ ਕੀ ਪਤਾ, ਜਵਾਕ ਪਾਲਣੇ ਆ, ਕੱਲ੍ਹ ਨੂੰ ਇੱਥੋਂ ਛੱਡ ਕੇ ਭਾਵੇਂ ਗੁਰਦਾਸਪੁਰ ਠੋਕਣ, ਕਿਤੇ ਜਾ ਕੇ ਭਾਵੇਂ ਫਾਜ਼ਿਲਕਾ ਠੋਕਣ, ਮਤਲਬ ਕੀ ਆ, ਦੂਰ ਦੂਰ ਹੈ। ਪਰ ਇੱਕ ਇਹ ਵੀਡੀਓ ਨੇ ਇੱਕ ਗੱਲ ਤਾਂ ਸਿੱਧ ਕਰ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਬਿਲਕੁਲ ਫੇਲ ਹੋ ਚੁੱਕੀ ਹੈ, ਠੀਕ ਆ। ਅਫਸਰਾਂ ਨੂੰ ਬਲੈਕਮੇਲਿੰਗ ਤੇ ਇਹ ਉੱਤਰ ਆਏ ਨੇਗੇ, ਠੀਕ ਆ। ਇਹਨਾਂ ਦੀ ਜਿਹੜੀ ਕਿ ਗੱਲ ਸੁਣੀ ਜਾ ਰਹੀ ਹੈ, ਕਿਉਂਕਿ ਜੇ ਇੰਸਪੈਕਟਰਾਂ ਨੂੰ ਨਾਲ ਜੋ ਕੁਝ ਇਹਨੇ ਕੀਤਾ ਹੈ, ਕਹਿੰਦਾ ਟ੍ਰੈਫਿਕ ਇੰਚਾਰਜ ਨਾਲ ਮੈਂ ਜਿੰਨਾ ਕੁ ਪਤਾ ਕੀਤਾ ਵੀ ਉਹਨੂੰ ਜਿਹੜਾ ਹੈਗਾ ਲਾਹ ਦਿੱਤਾ ਗਿਆ ਸੀ। ਉਹ ਅਫਸਰ ਇੰਨਾ ਇਮਾਨਦਾਰ ਸੀ ਕਿ ਉਹਨੇ ਇੱਕ ਵਾਰ ਸ਼ਾਇਦ ਵਕੀਲ ਸੀ, ਪਤਾ ਨਹੀਂ ਜੱਜ ਸੀਗਾ, ਸ਼ਾਇਦ ਤੁਸੀਂ ਇਹ ਵੀਡੀਓ ਦੇਖੀ ਹੋਣੀ ਕਿ ਉਹਨੇ ਜਿਹੜਾ ਉਹਦਾ ਵੀ ਚਲਾਨ ਕੱਟ ਦਿੱਤਾ ਸੀਗਾ ਜਦੋਂ ਖਰੜ ਪੁਲ ਦੇ ਉੱਤੇ, ਠੀਕ ਆ। ਮਤਲਬ ਇੰਨੇ ਇਮਾਨਦਾਰ ਅਫਸਰਾਂ ਨੂੰ ਇਹਨਾਂ ਨੇ ਬਦਲਿਆ, ਠੀਕ ਆ। ਇਹਨਾਂ ਦੀਆਂ ਜਿਹੜਾ ਹੈਗਾ ਇੰਨੀਆਂ ਕੁ ਪਾਵਰਾਂ ਇੰਨੇ ਖੁੱਲ੍ਹੇ ਛੱਡੇ ਹੋਏ ਆ, ਠੀਕ ਆ। ਉਸ ਤੋਂ ਬਾਅਦ ਜਿਹੜਾ ਬੰਦਾ ਐਡਾ ਕੁਝ ਕਰਾ ਸਕਦਾ ਤੇ ਮਾੜੇ ਮੋਟੇ ਕੰਮਾਂ ਵਾਸਤੇ ਤਾਂ ਨਹੀਂ, ਸਿਰਫ ਇਹ ਧਮਕਾਉਣ ਦੀ ਹੈ ਜਿਹੜਾ ਹੈਗਾ ਸਿੱਧਾ ਦਾ ਸਿੱਧਾ ਜਿਹੜਾ ਹੈਗਾ ਆਪਾਂ ਗੱਲ ਕਰੀਏ ਇੱਥੇ ਸਿੱਧਾ ਇਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਖਾਸ ਕਰਕੇ ਜਿਹੜਾ ਹੈਗਾ ਅਫਸਰਾਂ ਨੂੰ ਇਹਨਾਂ ਤੇ ਜਿਹੜਾ ਆਪਾਂ ਗੱਲ ਕਰੀਏ ਕਾਰਵਾਈ ਕਰਨੀ ਚਾਹੀਦੀ ਆ। ਇੱਦਾਂ ਦਾ ਫਿਰ ਕੱਲ੍ਹ ਨੂੰ ਜਾ ਕੇ ਜਿਹੜਾ ਹੋ ਸਕਦਾ ਸੀਐਮ ਹਾਊਸ ਦੇ ਵਿੱਚ ਜਾ ਕੇ ਮਾਨ ਸਾਹਿਬ ਨੂੰ ਆਪਾਂ ਲਾਈਵ ਕਰ ਲਿਆ ਕਰੀਏ, ਉੱਥੇ ਤਾਂ ਮੇਰੇ ਵਰਗੇ ਜਿਹੜਾ ਹੈਗੇ ਆ ਪੱਤਰਕਾਰਾਂ ਨੂੰ ਅੰਦਰ ਜਾਣ ਨਹੀਂ ਦਿੰਦੇ, ਕਹਿੰਦੇ ਤੁਹਾਡੇ ਕੱਢੇ ਹੋਏ ਪੀਲੇ ਪੀਲੇ ਕਾਰਡ ਕਿੱਥੇ ਤੁਹਾਡੇ, ਠੀਕ ਆ। ਮਤਲਬ ਕਿ ਵਿਧਾਨ ਸਭਾ ਦੀ ਕਵਰੇਜ ਅਸੀਂ ਨਹੀਂ ਕਰ ਸਕਦੇ, ਠੀਕ ਆ। ਅਸੀਂ ਜਿਹੜਾ ਹੈਗਾ ਸਰਕਾਰ ਨੁਮਾਇੰਦੇ ਜਿੰਨੇ ਕੁ ਸਾਨੂੰ ਸਾਥ ਦੇਣੇ ਅਸੀਂ ਜਾ ਨਹੀਂ ਸਕਦੇ, ਤੇ ਪਰ ਇਹਨਾਂ ਦੇ ਬੰਦੇ ਜਿਹੜੇ ਹੈਗੇ ਉੱਥੇ ਜਾ ਜਾ ਕੇ ਵਧੀਆ ਲਾਈਵ ਕਰੀ ਜਾਂਦੇ ਆ ਯਾਰ, ਠੀਕ ਹੈ। ਜਾਂ ਇਹਨਾਂ ਨੂੰ ਕਹੋ ਪੱਤਰਕਾਰ ਹੀ ਬਣ ਜਾਓ, ਕੰਮ ਛੱਡੋ। ਮਤਲਬ ਕੀ ਆ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਬਹੁਤ ਮਾੜਾ ਆਮ ਆਦਮੀ ਪਾਰਟੀ ਦਾ। ਜਿਸ ਤਰ੍ਹਾਂ ਫਲੱਡਾਂ ਦੇ ਵਿੱਚ, ਹੜ੍ਹਾਂ ਦੇ ਵਿੱਚ ਇਹ ਕਹਿੰਦੇ ਅਸੀਂ 1.5 ਲੱਖ ਬੰਦੇ ਨੂੰ ਸ਼ੈਲਟਰ ਕੀਤਾ, 1.5 ਲੱਖ ਬੰਦੇ ਨੂੰ ਮਤਲਬ ਕਿ ਤੁਹਾਨੂੰ ਜਿਹੜਾ ਹੈਗਾ ਘਰਾਂ ਚੋਂ ਕੱਢ ਕੇ ਕਿਤੇ ਸ਼ੈਲਟਰਾਂ 'ਚ ਰੱਖਿਆ, ਉਹ ਸਾਰੇ ਪੈਸੇ ਹੜੱਪਣੇ ਆ ਹੁਣ ਇਹਨਾਂ ਨੇ। 100 ਕਰੋੜ ਕਹਿੰਦੇ ਅਸੀਂ ਦਵਾਈਆਂ ਨੂੰ ਲਾਤਾ, ਤੁਸੀਂ ਦੇਖਦੇ ਹੋ ਨਾ ਰੋਜ਼ ਦੇ ਰੋਜ਼ ਐਲਾਨ। ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਮੰਤਰੀਆਂ ਨੇ ਖਾ ਜਾਣੇ ਕਿਸੇ ਮੰਨ ਲਾ ਗਾਂਹ ਦੀ ਗਾਂਹ, ਤੁਹਾਨੂੰ ਪਤਾ ਇਹਨਾਂ ਦੀ ਜਿਹੜੀ ਲੌਬੀ ਹੁੰਦੀ ਹੈ, ਉਹਨਾਂ ਨੇ ਸਾਰੇ ਪੈਸੇ ਹੜੱਪ ਜਾਣੇ ਆ। ਆਮ ਲੋਕ ਆ ਜਿਹੜੇ ਆਮ ਘਰਾਂ ਦੇ ਧੀਆਂ ਪੁੱਤ ਆ ਜਿਹੜੇ, ਠੀਕ ਆ, ਪਿੰਡਾਂ 'ਚੋਂ ਰਾਸ਼ਨ ਇਕੱਠਾ ਕਰਕੇ ਤੁਸੀਂ ਦੇਖਦੇ ਹੋ, ਮੈਂ ਲਗਾਤਾਰ ਵੀਡੀਓ ਵੀ ਬਣਾਈਆਂ ਕਿੱਦਾਂ ਉਹਨਾਂ ਦੇ ਘਰਾਂ 'ਚ ਅੱਜ ਤੱਕ ਵੀ ਰਾਸ਼ਨ ਪਹੁੰਚਾਇਆ ਜਾ ਰਿਹਾ, ਉਹਨਾਂ ਨੂੰ ਜਿਹੜਾ ਤੇਲ ਪਾਣੀ ਦੀ ਸਹਾਇਤਾ ਕੀਤੀ ਜਾ ਰਹੀ ਆ, ਦੁਬਾਰਾ ਖੜ੍ਹੇ ਹੋਣ ਵਾਸਤੇ ਸਹਾਇਤਾ ਕੀਤੀ ਜਾ ਰਹੀ ਆ। ਉਹ ਜਿੰਨਾ ਤੁਸੀਂ ਕੰਮ ਕਰ ਰਹੇ ਹੋ ਸਾਰਾ ਸਾਰਾ ਸਰਕਾਰ ਨੇ ਆਪਦੇ ਸਰਕਾਰੀ ਖਾਤੇ 'ਚ ਪਾ ਕੇ ਜਿਹੜਾ ਸੈਂਟਰ ਵਾਲਾ 1600 ਕਰੋੜ ਵੀ ਹਜਮ ਕਰ ਜਾਣਾ, ਬਾਕੀ ਪੰਜਾਬ ਸਰਕਾਰ ਨੇ ਆਪ ਵੀ ਚੱਕ ਦੇਣਾ। ਤੁਸੀਂ ਦੇਖ ਲਓ ਵੀ ਆਉਣ ਵਾਲਾ ਸਮਾਂ ਕਿੱਦਾਂ ਦਾ। ਸੋ ਅਫਸਰਾਂ ਨੂੰ ਚਾਹੀਦਾ ਕਿ ਇਹੋ ਜਿਹੇ ਹੰਕਾਰੇ ਬੰਦਿਆਂ ਦੇ ਉੱਤੇ ਕਾਰਵਾਈ ਕਰੇ, ਠੀਕ ਆ, ਤੇ ਜਨਤਾ ਨੂੰ ਚਾਹੀਦਾ ਕਿ ਇਹਨਾਂ ਤੋਂ ਜਵਾਬ ਪੁੱਛੇ। ਹੁਣ ਇਹਨਾਂ ਨੇ ਨਵਾਂ ਕੰਮ ਕੱਢ ਲੈਣਾ ਕਿ ਸਾਡੀ ਤਾਂ ਸਰਕਾਰ ਦੇ ਵਿੱਚ ਅਫਸਰ ਸੁਣਦੇ ਨਹੀਂ ਸੀ। ਅੱਛਾ, 3.75 ਸਾਲ ਤੁਹਾਡੀ ਕਿਸੇ ਅਫਸਰ ਨੇ ਸੁਣੀ ਨਹੀਂ। ਹੁਣ ਜਦੋਂ ਤੁਹਾਨੂੰ ਪਤਾ ਕਿ ਹੁਣ ਲੋਕ ਜਵਾਬ ਮੰਗਣਗੇ, ਲੋਕ ਗਲ ਪੈਂਦੇ ਆ। ਕੱਲ੍ਹ ਇੱਕ ਬੀਬਾ ਜੀ ਨੂੰ ਕਹਿ ਰਿਹਾ ਸੀ, ਗਗਨ ਅਨਮੋਲ ਮਾਨ ਜੀ ਨੂੰ ਇੱਕ ਮੁੰਡਾ ਕਹਿ ਰਿਹਾ ਸੀ, ਉਹ ਕਹਿੰਦੀ ਮੈਂ ਬਹੁਤ ਕੰਮ ਕਰਾਇਆ, ਉਹ ਕਹਿੰਦਾ ਮੇਰੇ ਏਰੀਏ ਦਾ ਇੱਕ ਕੰਮ ਗਿਣਾ ਦਿਓ, ਮੈਂ ਨਾਲ ਚੱਲਦਾ ਤੁਹਾਡੇ। ਮਤਲਬ ਕਿ 3.75 ਸਾਲ ਦੇ ਵਿੱਚ ਮੰਤਰੀ ਨੂੰ ਮੂੰਹ ਦੇ ਉੱਤੇ ਲੋਕ ਕਹਿਣ ਲੱਗੇ ਕਿ ਇੱਕ ਕੰਮ ਗਿਣਾ ਦਿਓ, ਮੈਨੂੰ ਦੱਸ ਦਿਓ, ਇੱਕ ਕੰਮ ਇਹਨਾਂ ਤੋਂ ਹੋਇਆ ਨਹੀਂ। ਬਸ ਹੁਣ ਆਹ ਨਵਾਂ ਇਹਨਾਂ ਨੇ ਟ੍ਰੈਂਡ ਫੜਿਆ। ਮੈਂ ਆਸ ਕਰਦਾ ਕਿ ਇਸ ਬੰਦੇ ਦੇ ਉੱਪਰ ਜਿਹੜਾ ਹੈਗਾ, ਜਿਹੜੇ ਆਪਦੇ ਆਪ ਨੂੰ ਕਹਿ ਰਿਹਾ ਕਿ ਮੈਂ ਬਹੁਤ ਵੱਡਾ ਪਤਾ ਨਾਡੂ ਖਾਂ, ਦੇ ਉੱਤੇ ਅਫਸਰਾਂ ਨੂੰ ਚਾਹੀਦਾ ਕਿ ਕਾਰਵਾਈ ਕਰੇ ਤੇ ਇਹੋ ਜਿਹੇ ਬੰਦਿਆਂ ਦੇ ਸਿਆਸੀ ਦਬਾਅ ਹਟਾ ਕੇ ਜਿਹੜਾ ਹੈਗਾ ਚੰਗੇ ਅਫਸਰਾਂ ਨੂੰ ਨਾ ਬਦਲਿਆ ਜਾਵੇ, ਨਹੀਂ ਤਾਂ ਇਹਦੇ ਨਾਲ ਮੋਰਾਲ ਡਾਊਨ ਹੁੰਦਾ। ਲੋਕ ਉਹਨਾਂ ਦੇ ਨਾਲ ਹੁੰਦੇ ਆ, ਠੀਕ ਹੈ, ਮਤਲਬ ਪਰ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਆਪਦੀ ਧੌਂਸ ਦਬਾ ਕੇ ਲੋਕਾਂ ਦੇ ਉੱਪਰ ਲਗਾਤਾਰ ਦਬਾਅ ਪਾ ਰਹੇ ਆ। ਉਦੋਂ ਪਾਰਟੀ ਨੂੰ ਵੀ ਬਲੈਕਮੇਲ ਕਰ ਰਿਹਾ ਇੱਕ ਤਰ੍ਹਾਂ ਦਾ ਕਿ ਯਾਰ ਵੀ ਮੈਂ ਰਾਜਾ ਕੰਮ ਨਾ ਹੋਇਆ, ਪਤਾ ਨਹੀਂ ਸਾਤੋਂ ਜਿਹੜਾ ਹੈਗਾ ਬੰਦੇ ਹੀ ਟੁੱਟ ਜਾਣਗੇ। ਪਾਰਟੀ ਦਾ ਤਾਂ ਹਾਲ ਦੁਨੀਆ ਨੂੰ ਪਤਾ ਹੀ ਹੈ ਵੀ ਕੀ ਹੋਣਾ। ਇਹ ਤਾਂ ਜਿਹੜਾ ਲੋਕ ਯਾਦ ਕਰਿਆ ਕਰਨਗੇ ਵੀ ਇੱਕ ਆਮ ਆਦਮੀ ਪਾਰਟੀ ਹੁੰਦੀ ਸੀ। ਧੰਨਵਾਦ।